ਗੁਪਤ ਸੂਚਨਾ ਦੇ ਆਧਾਰ ਤੇ ਇੱਕ ਕਾਰਵਾਈ ਵਿੱਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਵੱਡੇ ਨ/ਸ਼ੀ/ਲੇ ਪਦਾਰਥਾਂ ਅਤੇ ਹਥਿਆਰਾਂ ਦੇ ਨੈੱਟਵਰਕ ਦਾ ਪਰਦਾਫਾਸ਼ ਕੀਤਾ ਹੈ। ਸਰਹੱਦ ਪਾਰ ਹੈਰੋਇਨ ਅਤੇ ਹਥਿਆਰਾਂ ਦੀ ਸਪਲਾਈ ਵਿੱਚ ਸ਼ਾਮਿਲ 6 ਕਾਰਕੁਨਾਂ ਨੂੰ ਗ੍ਰਿਫਤਾਰ ਕੀਤਾ ਅਤੇ 4 ਕਿਲੋ 3 ਗ੍ਰਾਮ ਹੈਰੋਇਨ ਅਤੇ 2 ਪਿਸਤੌਲ ਬਰਾਮਦ ਕੀਤੇ। ਇਸ ਸੰਬੰਧੀ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਵੱਲੋਂ ਵਿਸਥਾਰਪੂਰਵਕ ਜਾਣਕਾਰੀ ਸਾਂਝੀ ਕੀਤੀ ਗਈ।
ਸਾਡੇ ਜਿਹੜਾ ਸੀਆਈਏ ਸਟਾਫ ਦੇ ਇੰਸਪੈਕਟਰ ਮੋਲਕਦੀਪ ਸਿੰਘ ਤੇ ਉਹਨਾਂ ਦੀ ਟੀਮ, ਉਹਨਾਂ ਦੇ ਸੁਪਰਵਾਈਜ਼ਰੀ ਆਫੀਸਰਸ ਹਰਮਿੰਦਰ ਸਿੰਘ ACP, ACP Rishabh ਭੋਲਾ ਜੀ, ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਇਹਨਾਂ ਦੀ ਰਹਿਨੁਮਾਈ ਦੇ ਵਿੱਚ ਬਹੁਤ ਵੱਡੀ ਇੱਕ ਨਾਰਕੋ ਆਰਮਸ ਨੈਟਵਰਕ ਸਮੈਸ਼ ਕੀਤਾ ਗਿਆ। 4.08 ਕਿਲੋ ਹੀਰੋਇਨ ਤੇ ਦੋ ਸੋਫਿਸਟੀਕੇਟਡ ਵੈਪਨਸ, ਜਿਸ 'ਚ ਇੱਕ ਗਲੌਕ ਹੈ 9 mm ਔਰ ਇੱਕ .30 ਬੋਰ ਦਾ ਪਿਸਟਲ ਹੈ, ਉਹ ਰਿਕਵਰ ਕੀਤੇ ਗਏ ਹੈ। 6 ਦੋਸ਼ੀ ਇਹ 'ਚ ਗ੍ਰਿਫਤਾਰ ਹੋਏ ਹੈ। ਦੋ ਸਾਡੇ ਸੈਕਟਰ ਜਿਹੜੇ ਬਾਰਡਰ ਦੇ ਉਹ ਇਮਰਜ ਕੀਤੇ ਇਸ ਇਨਵੈਸਟੀਗੇਸ਼ਨ 'ਚ। ਇੱਕ ਫਿਰੋਜ਼ਪੁਰ ਸੈਕਟਰ ਹੈ, ਦੂਸਰਾ ਖੇਮਕਰਨ ਸੈਕਟਰ ਹੈ। ਤੋ ਪਾਕਿਸਤਾਨ ਬੇਸਡ ਇੱਕ ਸ਼ਾਹ ਨਾਂ ਦਾ ਸਮਗਲਰ ਹੈ, ਬੜਾ ਨੋਟੋਰੀਅਸ ਬਦਨਾਮ ਬੰਦਾ ਹੈ। ਉਹ ਇਸ ਦਾ ਕਿੰਗ ਪਿਨ ਤੇ ਇਹਦਾ ਮੈਂ ਸਮਝਦਾ ਕਿ ਨੋਡਲ ਜਿਹੜਾ ਸਮਗਲਿੰਗ ਐਕਟੀਵਿਟੀ ਦਾ ਪੁਆਇੰਟ ਸੀਗਾ ਔਰ ਉਹਨੇ ਇਹ ਸਾਰੇ ਲੋਕ ਆਪਸ ਜੋੜੇ। ਇਹਦੇ 'ਚ ਇੱਕ ਇੰਟਰਸਟਿੰਗ ਗੱਲ ਇਹ ਹੈ ਕਿ ਜਗੀਰ ਸਿੰਘ ਤੇ ਅੰਗਰੇਜ਼ ਸਿੰਘ ਦੋ ਕਜ਼ਨ ਬ੍ਰਦਰ ਨੇ, ਜਿਹੜੇ ਫਿਰੋਜ਼ਪੁਰ ਏਰੀਏ 'ਚ ਢਾਬਾ ਵੀ ਚਲਾਉਂਦੇ ਆ ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਐਪਸ ਦੇ ਉੱਤੇ ਇਸ ਸਮਗਲਿੰਗ ਐਕਟੀਵਿਟੀ ਦੇ ਵਿੱਚ ਸ਼ਾਮਲ ਹੋਏ। ਪੈਸੇ ਦਾ ਲਾਲਚ ਮੇਨ ਡਰਾਈਵਿੰਗ ਫੋਰਸ ਇਸ 'ਚ ਸਾਹਮਣੇ ਆ ਰਿਹਾ ਮੋਟਿਵ। ਔਰ ਦੂਸਰਾ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਇਹ ਲੋਕ ਜਿਨ੍ਹਾਂ ਦੇ ਖਿਲਾਫ ਪਹਿਲਾਂ ਹਿਸਟਰੀ ਨਹੀਂ ਹੈ ਕੋਈ, ਉਹਨਾਂ ਨੂੰ ਵੀ ਟਾਰਗੇਟ ਕਰਕੇ ਪੋਟੈਂਸ਼ੀਅਲ ਜਿਹੜੇ ਰਿਸੀਵਰ ਬਣਾਇਆ ਜਾ ਰਿਹਾ ਪਾਕਿਸਤਾਨ ਏਜੰਸੀਜ਼ ਵੱਲੋਂ ਤੇ ਸਮਗਲਰਸ ਵੱਲੋਂ। ਔਰ ਇਹੀ ਜਿਹੜੇ ਨੈਟਵਰਕਸ ਨੇ, ਇਹਨਾਂ ਨੂੰ ਯੂਜ਼ ਕੀਤਾ ਜਾਂਦਾ ਫॉਰ ਅਦਰ ਮਾਰੂ ਹਥਿਆਰਾਂ ਵਾਸਤੇ ਜਾਂ ਹੋਰ ਜਿਹੜੇ ਐਕਸਪਲੋਸਿਵ ਵਗੈਰਾ, ਉਹ ਕਿਉਂਕਿ ਚੈਨਲਸ ਖੁੱਲ੍ਹੇ ਹੁੰਦੇ ਆ ਤੇ ਲੋਕ ਇਹਦੇ ਨਾਲ ਜੁੜੇ ਹੁੰਦੇ ਪੈਸੇ ਦੇ ਲਾਲਚ, ਉਹਦਾ ਹੀ ਫਾਇਦਾ ਉਠਾਇਆ ਜਾਂਦਾ।